ਕਰਨੈਲ ਸਿੰਘ ਜੀ, ਸ਼ੁਰੂਆਤ ਅਕਸਰ ਆਪਾਂ ਵੈਦਰ ਤੋਂ ਹੀ ਕਰਦੇ ਹੁੰਨੇ ਆ, ਤਾਂ ਤੁਸੀਂ Austraila ਦੇ ਵੈਦਰ ਬਾਰੇ ਇਨਫੋਰਮੇਸ਼ਨ ਹੈ ਜਿਹੜੀ ਉਹ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
Austraila ਦੇ ਵਿੱਚ ਦੇਖਿਆ ਜਾਵੇ ਤਾਂ ਫਾਰ ਨਾਰਥ ਕਿਊਂਜ਼ਲੈਂਡ ਦੇ ਵਿੱਚ ਕਾਫੀ ਡੈਥ ਵੀ ਹੋ ਗਈਆਂ, ਚਾਰ ਪੰਜ ਡੈਥ ਵੀ ਹੋਈਆਂ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਸਾਈਕਲੋਨ ਫਲੱਡ ਆਇਆ ਤੇ ਫਾਰਮਾਂ ਦਾ ਨੁਕਸਾਨ ਹੋਇਆ, ਕਾਫੀ ਕੁਛ ਨੁਕਸਾਨ ਘਰਾਂ ਦਾ ਵੀ ਹੋਇਆ।
ਤਾਂ ਹੁਣ ਵੀਕਐਂਡ ਆ ਰਿਹਾ ਹੈ, ਤਾਂ ਬਾਹਰਲੇ ਮੁਲਕਾਂ ਦੇ ਵਿੱਚ ਵੀਕਐਂਡ ਤੇ ਹੀ ਇਹ ਸਮਾਗਮ ਮਨਾਏ ਜਾਂਦੇ ਨੇ, ਤਾਂ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ?
ਸਾਹਿਬਜ਼ਾਦਿਆਂ ਦੇ ਨਾਲ ਲਵ ਨੈਲੋਰ ਦੀ ਇਮੋਸ਼ਨਲ ਫੀਲਿੰਗਸ ਜਿਹੜੀ ਚੱਲਦੀ ਪਈ ਆ ਇਹਨਾਂ ਦਿਨਾਂ ਦੇ ਵਿੱਚ, ਉਹਦਾ ਕੋਈ ਅੰਤ ਨਹੀਂ, ਵੱਧਦੀ ਜਾ ਰਹੀ ਆ ਉਹ।
ਹੂੰ ਕਿ Austraila ਦੇ ਵਿੱਚ ਲੋਕਾਂ ਲਈ ਪੀਣ ਲਈ ਪਾਣੀ ਨਹੀਂ ਹੈ, ਤਾਂ ਉਹ ਪਾਣੀ ਵਰਤ ਸਕਦੇ ਨੇ, ਤੇ ਕਿਵੇਂ ਵਰਤ ਸਕਣਗੇ, ਕਿੱਥੋਂ ਉਹ ਪਾਣੀ ਆਵੇਗਾ ਜਾਂ ਕਿੱਥੋਂ ਉਹ ਪਾਣੀ ਸਟੋਰ ਕਰ ਲਿਆ ਗਿਆ, ਇਸ ਬਾਰੇ ਕਰਨੈਲ ਸਿੰਘ ਜੀ ਸਾਨੂੰ ਜਾਣਕਾਰੀ ਦੇਣਗੇ।
ਔਰ ਸਾਰੇ ਵਰਲਡ ਦੇ ਵਿੱਚ ਇਹ ਪਹਿਲੀ ਨਵਦੀਪ ਇੱਕ ਆਪਣੇ ਆਪ ਦੀ ਐਗਜ਼ਾਮਪਲ ਆ। ਜਦੋਂ ਕਿਤੇ ਕੋਈ ਐਮਰਜੈਂਸੀ ਆਵੇ ਜਾਂ ਕੋਈ ਇੱਦਾਂ ਦੀ ਗੱਲ ਹੋ ਜਾਵੇ, ਉਹ ਉਸ ਵੇਲੇ ਲਈ ਰੱਖਿਆ ਹੋਇਆ।
ਤੇ ਹੁਣ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਹੁੰਦਾ ਦਰਸ਼ਕਾਂ ਨੂੰ ਬੇਹੱਦ ਇੰਤਜ਼ਾਰ ਕਿ ਕਰਨੈਲ ਸਿੰਘ ਜੀ ਆਖਿਰਕਾਰ ਇਮੀਗ੍ਰੇਸ਼ਨ ਦੇ ਨਾਲ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਦੇਖੋ ਕਾਫੀ ਸਾਰੀਆਂ ਚੇਂਜਸ ਆਈਆਂ, ਜਿੱਦਾਂ ਤੁਹਾਨੂੰ ਸੁਣਨ ਦੇ ਵਿੱਚ ਆਇਆ ਹੀ ਹੋਣਾ। ਜਿਹੜਾ ਸਟੂਡੈਂਟ ਚੇਂਜ ਨਹੀਂ ਕਰੂਗਾ, ਜਿਹੜੇ ਜੈਨੂਅਨ ਸਟੂਡੈਂਟ ਆ, ਜਿਹੜੇ ਸਟੂਡੈਂਟ ਹੁੰਦੇ ਹੀ ਆ ਸਹੀ, ਜਿਹੜੇ ਸਟੱਡੀ ਕਰਨ ਆਉਂਦੇ, ਉਹਨਾਂ ਲਈ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ Austraila Diary. ਇਹ ਉਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ Austraila ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੇ ਇਕੱਠੀ ਕੀ ਕੀ ਕੁਝ ਚੱਲ ਰਿਹਾ Austraila ਦੇ ਵਿੱਚ ਖਾਸ, ਤੇ ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ ਪੰਜਾਬ ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ, ਕਿਉਂਕਿ ਇੱਥੇ ਕੀ ਕੁਝ ਖਾਸ ਚੱਲ ਰਿਹਾ ਉਸ ਬਾਰੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਤੇ ਨਾਲ ਸਾਡੇ ਜਿਹੜੇ Austraila ਦੇ ਵਿੱਚ ਬੈਠੇ ਨੇ ਪੰਜਾਬੀ, ਉਹ ਕੀ ਕਹਿੰਦੇ ਨੇ, ਕੀ ਸੋਚਦੇ ਨੇ, ਸਾਰੀਆਂ ਹੀ ਗੱਲਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਅਕਸਰ ਸਾਡੇ ਨਾਲ Austraila ਤੋਂ ਜੁੜਦੇ ਨੇ ਕਰਨੈਲ ਸਿੰਘ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰਨੈਲ ਸਿੰਘ ਜੀ, ਸ਼ੁਰੂਆਤ ਅਕਸਰ ਆਪਾਂ ਵੈਦਰ ਤੋਂ ਹੀ ਕਰਦੇ ਹੁੰਨੇ ਆ, ਤਾਂ ਪੰਜਾਬ ਦੇ ਵੈਦਰ ਦੀ ਜੇ ਗੱਲ ਕੀਤੀ ਜਾਵੇ, ਬੇਹੱਦ ਧੁੰਦ ਹੈ, ਲਗਾਤਾਰ ਠੰਡ ਵੱਧਦੀ ਹੀ ਜਾ ਰਹੀ ਹੈ, ਐਕਸੀਡੈਂਟ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਉਹ ਸੁਣਨ ਨੂੰ ਮਿਲਦੀਆਂ ਨੇ, ਵੇਖਣ ਨੂੰ ਮਿਲਦੀਆਂ ਨੇ। ਸਾਰੇ ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਪ੍ਰੋਗਰਾਮ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜੇਕਰ ਜ਼ਿਆਦਾ ਜ਼ਰੂਰੀ ਨਹੀਂ ਹੈ, ਕਿਰਪਾ ਕਰਕੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ। ਡਰਾਈਵਿੰਗ ਕਰਦੇ ਸਮੇਂ ਬੇਹੱਦ ਧਿਆਨ ਰੱਖਿਆ ਜਾਵੇ, ਕਿਉਂਕਿ ਜਾਨਾਂ ਬਹੁਤ ਜ਼ਿਆਦਾ ਕੀਮਤੀ ਨੇ। ਕੁਝ ਦੇਰੀ ਦੇ ਨਾਲ ਪਹੁੰਚ ਜਾਓਗੇ ਤਾਂ ਜ਼ਿਆਦਾ ਕੁਝ ਵਿਗੜ ਨਹੀਂ ਜਾਣਾ, ਪਰ ਜੇ ਤੁਸੀਂ ਫਾਸਟ ਡਰਾਈਵਿੰਗ ਕਰੋਗੇ ਤਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਆਖ ਸਕਦੇ ਹੋ, ਕਿਉਂਕਿ ਬਹੁਤ ਐਕਸੀਡੈਂਟ ਹੋ ਰਹੇ ਨੇ, ਲਗਾਤਾਰ ਖਬਰਾਂ ਆ ਰਹੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਮਨ ਵਲੂੰਧਰਦੇ ਨੇ ਕਿ ਪਰਿਵਾਰਾਂ ਦੇ ਪਰਿਵਾਰ ਇਹਨਾਂ ਘਟਨਾਵਾਂ ਦੇ ਸ਼ਿਕਾਰ ਹੋ ਰਹੇ ਨੇ। ਤੁਸੀਂ Austraila ਦੇ ਵੈਦਰ ਬਾਰੇ ਇਨਫੋਰਮੇਸ਼ਨ ਹੈ ਜਿਹੜੀ ਉਹ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ ਬਿਲਕੁਲ, ਦੁਨੀਆ ਤੇ ਵਾਤਾਵਰਨ ਦੇ ਨਾਲ ਹੀ ਜਿਹੜਾ ਇਹ ਲੜਾਈ ਵੀ ਮਨੁੱਖ ਨੂੰ ਲੜਨੀ ਪੈ ਰਹੀ ਆ, ਕਿਉਂਕਿ ਆਪਣੇ ਖਿਲਵਾੜ ਸੀਗਾ। ਸਾਡੇ ਵੀ Austraila ਦੇ ਵਿੱਚ ਦੇਖਿਆ ਜਾਵੇ ਤਾਂ ਫਾਰ ਨਾਰਥ ਕਿਊਂਜ਼ਲੈਂਡ ਦੇ ਵਿੱਚ ਕਾਫੀ ਡੈਥ ਵੀ ਹੋ ਗਈਆਂ, ਚਾਰ ਪੰਜ ਡੈਥ ਵੀ ਹੋਈਆਂ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਸਾਈਕਲੋਨ ਫਲੱਡ ਆਇਆ ਤੇ ਫਾਰਮਾਂ ਦਾ ਨੁਕਸਾਨ ਹੋਇਆ, ਕਾਫੀ ਕੁਛ ਨੁਕਸਾਨ ਘਰਾਂ ਦਾ ਵੀ ਹੋਇਆ, ਉਹਦੇ ਵਿੱਚ ਗਈਆਂ ਕੁਛ ਇੱਕ ਜਿੱਦਾਂ ਹੋਰ ਏਰੀਏ ਦੇ ਵਿੱਚ ਵੀ, ਪਰ ਇੱਦਾਂ ਵੀ ਹੈਗਾ ਵੀ ਜਿੱਥੇ ਅੱਜ ਜਾਂ ਕੱਲ੍ਹ ਦੇ ਵਿੱਚ ਦੋ ਤਿੰਨ ਦਿਨਾਂ 'ਚ ਪਰਥ ਵੱਲੋਂ ਬਹੁਤ ਸਾਰੀ ਐਕਸਟਰੀਮ ਹੀਟ ਪੈਣੀ ਆ, ਗਰਮੀ ਵੀ ਬਹੁਤ ਆ।
ਹੂੰ ਹੂੰ ਹੂੰ
ਇੱਦਾਂ ਹੀ ਸਿਡਨੀ 'ਚ, ਪਰ ਸਿਡਨੀ 'ਚ ਗੋਡਿਆ ਦੋ ਚਾਰ ਦਿਨ ਪੈਂਦੀ ਥੋੜ੍ਹੀ ਜਿਹੀ ਗਰਮੀ, ਤੀਹ ਕੁ ਤੱਕ, ਤੀਹ, ਇਕੱਤੀ, ਬੱਤੀ, ਉਹ ਤੋਂ ਬਾਅਦ ਫਿਰ ਮੀਂਹ ਪੈ ਜਾਂਦਾ, ਠੰਡ ਹੋ ਜਾਂਦੀ ਆ।
ਹੂੰ
ਲੱਗਦਾ ਵੀ ਤੁਹਾਡੇ ਸਾਰਿਆਂ ਨੂੰ ਨਵੇਂ ਸਾਲ ਦੀ ਉਡੀਕ ਬਹੁਤ ਜ਼ਿਆਦਾ ਆ। ਆ ਅਸੀਂ ਆਸ ਕਰਦੇ ਹਾਂ ਵੀ ਚੰਗਾ ਵਾਤਾਵਰਨ ਰਵੇ।
ਜੀ ਬਿਲਕੁਲ। ਤੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਪੰਦਰਾਂ ਦਿਨਾਂ ਤੋਂ ਪੰਜਾਬ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਪੰਦਰਵਾੜਾ ਮਨਾਇਆ ਗਿਆ। ਇਸ ਦੇ ਚਲਦਿਆਂ ਦੂਰ ਦੁਰਾਡੇ ਤੋਂ, ਪੰਜਾਬ ਤੋਂ, ਭਾਰਤ ਤੋਂ, ਵਿਦੇਸ਼ਾਂ ਤੋਂ ਅਥਾਹ ਸੰਗਤ, ਤਸਵੀਰਾਂ 'ਚ ਤੁਸੀਂ ਵੇਖਿਆ ਹੋਵੇਗਾ, ਖਬਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ, ਪ੍ਰੋਗਰਾਮਾਂ ਦੇ ਜ਼ਰੀਏ ਤੁਹਾਨੂੰ ਦਿਖਾਇਆ, ਉੱਥੋਂ ਦੀ ਲਾਈਵ ਕਵਰੇਜ ਵੀ ਕੀਤੀ ਹੈ ਕਿ ਬਹੁਤ ਸੰਗਤ ਦਾ ਠਾਠਾ ਮਾਰਦਾ ਇਕੱਠ ਉੱਥੇ ਵੇਖਣ ਨੂੰ ਮਿਲਿਆ। ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਸੰਗਤ ਉੱਥੇ ਸ਼ਹੀਦਾਂ ਦੀ ਭੂਮੀ ਤੇ ਨਤਮਸਤਕ ਹੋਣ ਦੇ ਲਈ ਪਹੁੰਚੀ। ਬੱਚਿਆਂ ਨੂੰ ਦੱਸਿਆ ਕਿ ਇਹ ਸਾਡਾ ਗੌਰਵਮਈ ਇਤਿਹਾਸ ਹੈ। ਬੱਚਿਆਂ ਨੂੰ ਦੱਸਿਆ ਕਿ ਕਿਸ ਹਿਸਾਬ ਦੇ ਨਾਲ ਪੰਥ ਦੇ ਲਈ ਸਾਡੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ। ਉਮਰਾਂ ਬਹੁਤ ਛੋਟੀਆਂ ਸਨ, ਸੱਤ ਸਾਲ ਦੀ, ਨੌ ਸਾਲ ਦੀ ਉਮਰ, ਵੱਡੇ ਸਾਹਿਬਜ਼ਾਦੇ ਨੇ ਜਿਹੜੇ ਉਹ ਮਾਤਾ ਗੁਜਰ ਕੌਰ ਜੀ, ਹੋਰ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਉੱਥੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀਆਂ ਸ਼ਹਾਦਤਾਂ ਨੂੰ ਸਿਜਦਾ ਕਰਨ ਦੇ ਲਈ ਸਾਰੀ ਸਿੱਖ ਕੌਮ ਉੱਥੇ ਨਤਮਸਤਕ ਹੋਈ। ਤਾਂ ਹੁਣ ਵੀਕਐਂਡ ਆ ਰਿਹਾ ਹੈ, ਤਾਂ ਬਾਹਰਲੇ ਮੁਲਕਾਂ ਦੇ ਵਿੱਚ ਵੀਕਐਂਡ ਤੇ ਹੀ ਇਹ ਸਮਾਗਮ ਮਨਾਏ ਜਾਂਦੇ ਨੇ, ਤਾਂ ਕਿਹੜੇ-ਕਿਹੜੇ ਗੁਰੂ ਘਰਾਂ ਦੇ ਵਿੱਚ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ?
ਹਾਂਜੀ, ਦੇਖੋ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਬਈ ਉਸ ਉਹਨਾਂ ਨੀਹਾਂ ਤੋਂ ਲੈ ਕੇ ਜਿੱਦਾਂ ਜਿਨ੍ਹਾਂ ਦੇ ਉੱਤੇ ਸਾਨੂੰ ਸਰਦਾਰੀਆਂ ਮਿਲੀਆਂ, ਜਿਨ੍ਹਾਂ ਨੀਹਾਂ ਨੇ ਸਾਡੇ ਮਹਿਲ ਉਸਾਰੇ, ਦੁਨੀਆ ਭਰ ਦੇ ਵਿੱਚ ਬਾਹਰ ਸਾਰੀ ਲੁਕਾਈ ਦੇ ਉੱਤੇ ਨਿਸ਼ਾਨ ਸਾਹਿਬ ਝੂਲਦੇ ਪਏ ਆ, ਉਹ ਸਾਹਿਬਜ਼ਾਦਿਆਂ ਨੇ ਆਪ ਨੀਹਾਂ ਦੇ ਵਿੱਚ ਆਪਣੇ ਲਹੂ ਮਿੱਝ ਦਾ ਚਿਣਾ ਕੇ ਗੁਰੂ ਸਾਹਿਬ ਨੇ ਸਾਰਾ ਪਰਿਵਾਰ ਵਾਰ ਕੇ, ਆ ਕੋਈ ਅੱਖਰਾਂ ਦੇ ਵਿੱਚ ਅਸੀਂ ਐਕਸਪਲੇਨ ਤਾਂ ਕਰ ਹੀ ਨਹੀਂ ਸਕਦੇ।
ਹੂੰ ਜੀ।
ਸਾਹਿਬਜ਼ਾਦਿਆਂ ਦੇ ਨਾਲ ਲਵ ਨਾ ਲੌਰ ਦੀ ਇਮੋਸ਼ਨਲ ਫੀਲਿੰਗਸ ਜਿਹੜੀ ਚੱਲਦੀ ਪਈ ਆ ਇਹਨਾਂ ਦਿਨਾਂ ਦੇ ਵਿੱਚ, ਉਹਦਾ ਕੋਈ ਅੰਤ ਨਹੀਂ, ਵੱਧਦੀ ਜਾ ਰਹੀ ਆ, ਉਹ ਵੱਧਦੀ ਹੀ ਰਹੇਗੀ ਕੁੱਲ ਦੁਨੀਆ ਤੱਕ ਜਿੰਨਾ ਤੱਕ ਦੁਨੀਆ ਹੈਗੀ ਆ।
ਹੂੰ ਹੂੰ
ਸੋ ਤੁਸੀਂ ਜਿੱਦਾਂ ਦੱਸ ਰਹੇ ਆ ਵੀ ਬੱਚਿਆਂ ਵਾਸਤੇ ਕੈਂਪ ਲਾਏ ਗਏ, ਗੁਰਦੁਆਰਾ ਬਾਬਾ ਦੀਪ ਸਿੰਘ ਵੱਲੋਂ ਵੀ ਹਰ ਸਾਲ ਲਾਏ ਜਾਂਦੇ, ਇੱਦਾਂ ਗੁਰਦੁਆਰਾ ਗਲੈਨਵੁੱਡ ਵਿਖੇ ਵੀ ਹੁਣ ਯੂਥ ਵੱਲੋਂ ਤੀਹ ਤਰੀਕ ਨੂੰ ਰਾਤੀ ਰੈਣ ਸਬਾਈ ਹੁੰਦਾ, ਸਾਰੇ ਦਿਨ ਦਾ ਕੀਰਤਨ ਵੀ ਹੁੰਦਾ ਆ। ਐਦਾਂ ਹੀ ਬਾਕੀ ਗੁਰੂ ਘਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਪ੍ਰੋਗਰਾਮ ਰਹੇ। ਖਾਲਸਾ ਏਡ ਵਾਲਿਆਂ ਨੇ ਅੱਗੇ ਵੀ ਕਰਦੇ ਪ੍ਰੋਗਰਾਮ, ਉਹਨਾਂ ਨੇ ਗਰੋਸਰੀਜ਼ ਦੇ ਲੰਗਰ ਤੇ ਕੱਲ੍ਹ ਨੂੰ ਟੁਮਾਰੋ ਥਰਟੀ ਫਸਟ ਨੂੰ ਦਸਤਾਰ ਦੇ ਲੰਗਰ, ਪੱਗਾਂ ਦੇ ਲੰਗਰ ਵੀ ਲਾਉਣੇ ਆ ਕਿ ਜਿਹੜੀਆਂ ਸਾਨੂੰ ਗੁਰੂ ਸਾਹਿਬ ਨੇ ਆਪਣੇ ਸਰਬੰਸ ਵਾਰ ਕੇ ਇਹ ਦਸਤਾਰਾਂ ਦਿੱਤੀਆਂ, ਅਸੀਂ ਕਦੀ ਵੀ ਉਹਨਾਂ ਦਾ ਕੋਟਨ ਕੋਟ ਪ੍ਰਣਾਮ, ਉਹਨਾਂ ਦਾ ਕੋਟਨ ਕੋਟ ਧੰਨਵਾਦ।
ਹੂੰ
ਸਾਰੀਆਂ ਸੰਗਤਾਂ ਵੀ, ਗੁਰਦੁਆਰਾ ਕਮੇਟੀਆਂ ਦਾ ਵੀ, ਜਿਨ੍ਹਾਂ ਨੇ ਕਿ ਬੜੇ ਬੜੇ ਪ੍ਰੋਗਰਾਮ ਲਿਖੇ ਤੇ ਹੱਲੇ ਵੀ ਚੱਲਦੇ ਪਏ ਆ। ਸਾਨੂੰ ਦੁੱਖ ਵਿੱਚੋਂ ਜਾਂ ਮਨੁੱਖਤਾ ਦੀ ਰਾਖੀ ਲਈ ਜਿਹੜੀਆਂ ਗੁਲਾਮੀਆਂ ਚੋਂ ਕੱਢਿਆ, ਉਹਨਾਂ ਦੇ ਸਾਰੀ ਲੁਕਾਈ ਦੇ ਉੱਤੇ ਗੁਰੂ ਨਾਨਕ ਨਾਮ ਵੀ ਲੇਵਾ ਹਰ ਵਕਤ ਰਿਣੀ ਰਹੂਗਾ।
ਹੂੰ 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 ਜੀ ਬਿਲਕੁਲ। ਤਾਂ ਮੈਂ ਅਕਸਰ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰਦੀ ਹਾਂ ਕਿ ਸੱਤ ਸਮੁੰਦਰ ਪਾਰ ਬੈਠੀ ਸਾਡੀ ਸਿੱਖ ਕੌਮ, ਗੁਰੂ ਘਰਾਂ ਦੀਆਂ ਕਮੇਟੀਆਂ, ਸਿੱਖ ਸੰਗਤ ਵਧੇਰੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਗੁਰੂ ਘਰਾਂ ਦੇ ਵਿੱਚ ਐਸੇ ਸਮਾਗਮ ਉਲੀਕੇ ਜਾਂਦੇ ਨੇ ਜੋ ਸਾਡੇ ਸਿੱਖ ਇਤਿਹਾਸ ਦੇ ਨਾਲ, ਸਾਡੇ ਗੁਰੂਆਂ ਦੇ ਨਾਲ, ਸਾਡੇ ਸਿੰਘਾਂ ਸਿੰਘਣੀਆਂ ਦੀਆਂ ਸ਼ਹਾਦਤਾਂ ਦੇ ਨਾਲ ਤੇ ਕੌਮ ਦੇ ਹੋਰ ਜੁਝਾਰੂ ਸੂਰਮੇ ਉਹਨਾਂ ਦੀਆਂ ਸ਼ਹਾਦਤਾਂ ਦੇ ਨਾਲ ਰਿਲੇਟਡ ਹੁੰਦੇ ਨੇ, ਜਿਨ੍ਹਾਂ ਸਦਕਾ ਵਿਦੇਸ਼ੀ ਮੁਲਕਾਂ ਦੇ ਵਿੱਚ ਜੰਮੇ ਜਾਏ ਸਾਡੇ ਬੱਚੇ, ਸਾਡੇ ਨੌਜਵਾਨ, ਉਹ ਵੀ ਗੁਰੂ ਘਰਾਂ ਵਿਖੇ ਨਤਮਸਤਕ ਹੁੰਦੇ ਨੇ, ਗੁਰਬਾਣੀ ਸੁਣਦੇ ਨੇ, ਸਿੱਖੀ ਸਿਧਾਂਤਾਂ ਤੋਂ ਜਾਣੂ ਹੁੰਦੇ ਨੇ, ਤਾਂ ਬਹੁਤ ਕੁਛ ਹੈ ਜਿਹੜਾ ਉਹਨਾਂ ਨੂੰ ਸਿੱਖਣ ਲਈ ਮਿਲਦਾ। ਤਾਂ ਉਵੇਂ ਹੀ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਨੌਜਵਾਨ, ਪੰਜਾਬ ਦਾ ਪੰਜਾਬੀ ਵਰਗ ਬੇਹੱਦ ਵਧਾਈ ਦਾ ਪਾਤਰ ਹੈ, ਜਿਨ੍ਹਾਂ ਵੱਲੋਂ ਇਹਨਾਂ ਦਿਨਾਂ ਦੇ ਵਿੱਚ, ਸ਼ਹਾਦਤ ਵਾਲੇ ਦਿਨਾਂ ਦੇ ਵਿੱਚ ਥਾਂ ਥਾਂ ਤੇ ਲੰਗਰ ਲਾਏ ਗਏ, ਬਹੁਤ ਸਾਰੇ ਏਰੀਆਜ਼ ਦੀ ਕਵਰੇਜ ਕੀਤੀ ਗਈ ਕਿ ਉੱਥੇ ਨਤਮਸਤਕ ਹੋਣ ਵਾਲੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਰਾਹ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਤਾਂ ਉੱਥੇ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਗਏ। ਵੱਖੋ ਵੱਖਰੇ ਪਿੰਡਾਂ ਦੇ ਵਿੱਚ ਮੇਨ ਰੋਡਸ ਦੇ ਉੱਤੇ ਥਾਂ ਥਾਂ ਤੇ ਲੰਗਰ ਲੱਗੇ ਹੋਏ ਸਨ ਕਿ ਕਿਸੇ ਨੂੰ ਵੀ ਕੋਈ ਵੀ ਦਿੱਕਤ ਨਾ ਆਵੇ, ਕੋਈ ਵੀ ਸੰਗਤ ਭੁੱਖੀ ਨਾ ਜਾਵੇ। ਚਾਹ ਦੇ, ਹਰ ਤਰ੍ਹਾਂ ਦੇ ਰੋਟੀ ਦੇ ਲੰਗਰ ਸੀਗੇ ਜਿਹੜੇ ਲੱਗੇ ਹੋਏ ਸੀਗੇ। ਸੋ ਇਸੇ ਤਰ੍ਹਾਂ ਹੀ ਆਸਟ੍ਰੇਲੀਆ ਦੀ ਜਿਹੜੀ ਸਿੱਖ ਸੰਗਤ ਹੈ ਉਹ ਵੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਏ ਜਾਂਦੇ ਨੇ, ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਕਿਉਂਕਿ ਵਿਦੇਸ਼ੀ ਧਰਤੀ ਤੇ ਬੈਠ ਕੇ ਅਜਿਹੇ ਪ੍ਰਬੰਧ ਕਰਨੇ ਬੇਹੱਦ ਔਖੇ ਨੇ, ਸੁਖਾਲਾ ਨਹੀਂ ਹੈ। ਪਰ ਦਾਦ ਦਿੰਦੇ ਹਾਂ ਅਸੀਂ ਆਪਣੀ ਸਿੱਖ ਕਮਿਊਨਿਟੀ ਨੂੰ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਖਤ ਮਿਹਨਤਾਂ ਕੀਤੀਆਂ, ਜਿੱਥੇ ਉੱਥੇ ਨੌਕਰੀਆਂ ਹਾਸਲ ਕੀਤੀਆਂ, ਵੱਡੇ ਅਹੁਦਿਆਂ ਤੱਕ ਗਏ, ਤਾਂ ਹੁਣ ਰਾਜਨੀਤੀ ਦੇ ਵਿੱਚ ਵੀ ਉਹ ਅੱਗੇ ਨੇ, ਖੇਡਾਂ ਦੇ ਵਿੱਚ ਵੀ ਅੱਗੇ ਨੇ, ਹਰ ਥਾਂ ਤੇ ਅੱਗੇ ਨੇ। ਤਾਂ ਉਹ ਸਾਡੀ ਸਿੱਖੀ ਨੂੰ ਬਾਬੇ ਨਾਨਕ ਦੇ ਰਾਹਾਂ ਤੇ ਚੱਲਦਿਆਂ ਹੋਇਆਂ ਹੋਰ ਜ਼ਿਆਦਾ ਪ੍ਰਫੁੱਲਿਤ ਕਰ ਰਹੇ ਨੇ। ਕਰਨੈਲ ਸਿੰਘ ਜੀ, ਤੁਸੀਂ ਕੀ ਕਹੋਗੇ?
ਹਾਂਜੀ, ਇਹ ਬਿਲਕੁਲ ਨਵਦੀਪ, ਇਸੀ ਤਰਜ਼ ਦੇ ਉੱਤੇ ਉਹਨਾਂ ਦੇ ਮਾਰਗਦਰਸ਼ਨ ਕਰਦੇ ਹੋਏ ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਗੁਰਸਿੱਖਾਂ ਵੱਲੋਂ ਜਿੱਦਾਂ ਜਿੱਦਾਂ ਵੀ ਲੋੜ ਪੈਂਦੀ ਰਹੀ ਆ, ਸੂਬੇਦਾਰ ਨੂੰ ਬਾਅਦ ਸੋਧਾ ਲਾਇਆ ਗਿਆ, ਵਜ਼ੀਰ ਖਾਨ ਨੂੰ, ਜਿਹੜਾ ਸਰਹੰਦ ਦਾ ਸੂਬੇਦਾਰ ਸੀ, ਉਹਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਫੌਜਾਂ ਤਿਆਰ ਕਰਕੇ ਲੋਕਲ ਗੁਰਬਾਜ ਸਿੰਘ ਉਹਨਾਂ ਵੱਲੋਂ ਵੀ, ਬਾਜ ਸਿੰਘ ਵੱਲੋਂ ਵੀ ਸਾਥ ਦੇ ਕੇ ਫਿਰ ਕਿੱਦਾਂ ਪੋਜ਼ਿਟਿਵਿਟੀ, ਚੜ੍ਹਦੀ ਕਲਾ ਦਾ ਦੱਸਿਆ ਜਾਂਦਾ ਵੀ ਇਹ ਕੌਮ ਕਦੇ ਵੀ ਮਨੁੱਖੀ ਹੱਕਾਂ ਦੇ ਲਈ ਕਿਸੇ ਲਈ ਵੀ ਹੋਵੇ ਜਾਨਾਂ ਵਾਰਦੀ ਰਹੀ ਆ ਤੇ ਆਪਣੇ ਰਾਜ ਵੀ ਸਥਾਪਿਤ ਕਰ ਸਕਦੀ ਆ।
ਹੂੰ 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 ਹੂੰ
ਦੇਖਿਆ ਜਾਵੇ ਤਾਂ ਨਵਦੀਪ, ਆਪਾਂ ਦੇਖਦੇ ਹਾਂ ਗੁਰੂ ਸਾਹਿਬ ਨੇ ਫਿਰ ਕਿੱਦਾਂ ਟੁੱਟੀ ਗੰਢਣ ਹਾਰ ਗੋਪਾਲ ਵੀ ਇੱਦਾਂ ਹੀ ਸਿੰਘ ਆਉਂਦੇ ਆ, ਫਿਰ ਉਹ ਮਾਘੀ ਤੇ ਕਿੱਦਾਂ ਰੀਯੂਨਾਈਟ ਹੁੰਦਾ ਆ। ਸਾਰੇ ਹੀ ਇਹ ਦੇਖਿਆ ਜਾਵੇ ਤਾਂ ਬਹੁਤ ਹੀ ਵਰਣਨ ਨਹੀਂ ਕਰ ਸਕਦੇ ਇੱਦਾਂ ਦੇ ਕੌਤਕ ਦਾ ਗੁਰੂ ਮਹਾਰਾਜ ਦੇ ਇੱਦਾਂ ਦੇ ਚੋਜ ਆ। ਦਸਵੇਂ ਪਾਤਸ਼ਾਹ ਦਸ਼ਮੇਸ਼ ਸੱਚੇ ਪਾਤਸ਼ਾਹ ਨੂੰ ਦੁਨੀਆ ਦੇ ਉੱਤੇ, ਕੁੱਲ ਦੁਨੀਆ ਦੇ ਉੱਤੇ ਇਹ ਗੱਲਾਂ ਅਦੁੱਤੀ ਨੇ, ਇਹ ਗੱਲਾਂ ਯੂਨੀਕ ਨੇ। ਇਹ ਉਹਨਾਂ ਦੀਆਂ ਕੁਰਬਾਨੀਆਂ, ਸੈਕਰੀਫਾਈਸ, ਪਰਿਵਾਰ ਦਾ, ਬੱਚਿਆਂ ਦਾ, ਫਾਦਰ ਆਫ ਗੋਡ ਅਸੀਂ ਕਹਿ ਸਕਦੇ ਹਾਂ, ਇੱਦਾਂ ਬ੍ਰਦਰ ਆਫ ਗੋਡ ਵਾਲੀ ਗੱਲ ਵੀ ਭਰਾਵਾਂ ਦੀ ਆ ਜਾਂਦੀ, ਚਾਰੇ ਸਾਹਿਬਜ਼ਾਦਿਆਂ ਦੀ ਕੁੱਲ ਲੁਕਾਈ ਨੂੰ ਕੁਲਾਂ ਵਿੱਚ ਲੈਣਾ, ਕਿਸੇ ਵੀ ਵੰਡੀਆਂ ਤੋਂ ਉੱਪਰ ਉੱਠ ਕੇ ਕੁੱਲ ਮਨੁੱਖਤਾ ਦੇ ਲਈ ਜੋ ਇਹ ਪੂਰਾ ਹੀ ਪਰਿਵਾਰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਿੱਦਾਂ ਖਾਲਸਾ ਸਿਰਜਿਆ ਗਿਆ।
ਹੂੰ
ਜੇ ਅਸੀਂ ਸਾਰੇ ਹੀ ਉਹਨਾਂ ਪੂਰਨਿਆਂ ਤੇ ਚੱਲਦੇ ਰਹੀਏ ਤਾਂ ਸਾਡੇ ਲਈ ਰੋਜ਼ ਹੀ ਨਿੱਤ ਨਵੇਂ ਸਾਲ, ਨਿੱਤ ਨਵੇਂ ਵੀਕ, ਨਿੱਤ ਨਵੇਂ ਦਿਨ, ਨਿੱਤ ਨਵੇਂ ਹਫ਼ਤੇ, ਨਿੱਤ ਨਵੇਂ ਸਾਲ ਚੜ੍ਹਾਉਣ ਦੇ ਲਈ ਉਹਨਾਂ ਦਾ ਹੀ ਯੋਗਦਾਨ ਆ, ਤਾਂ ਹੀ ਅਸੀਂ ਇਹ ਸਾਰਾ ਕੁਝ ਦੇਖ ਸਕਦੇ ਹਾਂ।
ਜੀ
ਇਹ ਬਿਲਕੁਲ ਨਿਰੰਤਰ ਜਾਰੀ ਹੈ ਜੀ ਗੁਰੂ ਘਰਾਂ 'ਚ।
ਹੂੰ ਹੂੰ ਜੀ ਬਿਲਕੁਲ। ਤੇ ਕਰਨੈਲ ਸਿੰਘ ਜੀ, ਤੁਸੀਂ ਖਾਲਸਾ ਏਡ ਦਾ ਜ਼ਿਕਰ ਕੀਤਾ ਕਿ ਖਾਲਸਾ ਏਡ ਵੱਲੋਂ ਵੀ ਦਸਤਾਰ ਜਿਹੜੀ ਹੈਗੀ ਆ ਕੈਂਪ ਲਗਾਇਆ ਜਾ ਰਿਹਾ ਹੈ ਤੇ ਨਾਲੇ ਇਹ ਗੱਲ ਕੀਤੀ ਕਿ ਗਰੋਸਰੀ ਦਾ ਸਮਾਨ ਉਹਨਾਂ ਵੱਲੋਂ ਵੰਡਿਆ ਜਾ ਰਿਹਾ ਹੈ। ਤਾਂ ਉੱਥੇ ਹੀ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਕਿ ਅਪ੍ਰੈਲ ਦੇ ਵਿੱਚ ਖਾਲਸਾ ਏਡ ਨੂੰ ਸੰਸਥਾ ਨੂੰ ਬਣੀ ਨੂੰ ਪੱਚੀ ਸਾਲ ਪੂਰੇ ਹੋ ਜਾਣੇ ਨੇ। ਤਾਂ ਪੱਚੀ ਸਾਲ ਪੂਰੇ ਹੁੰਦਿਆਂ ਹੀ ਉਹਨਾਂ ਦੇ ਅਗਲੇ ਜਿਹੜੇ ਸੰਕਲਪ ਨੇ ਉਹ ਕੀ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਕੀ ਕੀ ਕੀਤਾ ਜਾਵੇਗਾ ਜਾਂ ਫਿਰ ਦੀਨ ਦੁਖੀਆਂ ਦੀ ਮਦਦ ਕਰਨ ਦੇ ਲਈ ਉਹਨਾਂ ਵੱਲੋਂ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾਂਦੇ ਨੇ ਜਿਨ੍ਹਾਂ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਵਿਸਥਾਰ ਸਹਿਤ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਬਿਲਕੁਲ, ਲਾਸਟ ਵੀਕ ਇਹ ਮੈਲਬਨ ਤੋਂ ਸਰਦਾਰ ਹਰਦੀਪ ਸਿੰਘ ਤੇ ਉਹਨਾਂ ਦੀ ਟੀਮ, ਜਿੰਨੇ ਬੱਸ ਡਰਾਈਵਰ ਨੇ ਆਪਣੇ ਔਰ ਡਾਈਸਨ ਕੰਪਨੀ ਦੇ ਵੀ ਤੇ ਬਾਹਰ ਵਾਲੇ ਵੀ ਕਹਿ ਸਕਦੇ ਹਾਂ ਆਪਾਂ, ਜਾਂ ਮੈਲਬਨ ਦੇ ਜਿੰਨੇ ਸੇਵਾਦਾਰ ਆ, ਉਹਨਾਂ ਵੱਲੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਖ-ਵੱਖ ਦਿਨਾਂ ਤੇ ਖੂਨ ਦਾਨ ਵੀ ਕੀਤਾ ਜਾਂਦਾ ਸਾਰੇ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਤੱਕ।
ਹੂੰ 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 ਜੀ। ਹੂੰ।
ਇਸੇ ਤਰ੍ਹਾਂ ਉਹਨਾਂ ਨੇ ਗਰੋਸਰੀ ਦੇ ਲੰਗਰ, ਗਰੋਸਰੀ ਮੀਨ ਜਿਹੜੀਆਂ ਜ਼ਰੂਰੀ ਵਸਤਾਂ ਲੋੜੀਂਦੀਆਂ, ਜਿਹੜੇ ਨਵੇਂ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਆ, ਤੁਹਾਡੇ ਵਾਸਤੇ ਅਸੀਂ ਕਹਿ ਰਹੇ ਆ, ਸਾਨੂੰ ਕੋਈ ਵਿਊ ਲੈਣ ਦੀ ਜਾਂ ਹੋਰ ਪੈਸੇ ਦੀ ਸਾਡੇ ਕੰਮ ਕਾਰ ਹੈਗੇ ਨੇ, ਇੱਦਾਂ ਦੀ ਨਹੀਂ ਹੁੰਦੀ।
ਹੂੰ।
ਤੁਸੀਂ ਸ਼ੇਅਰ ਕਰ ਸਕਦੇ ਜੇ ਕਿਸੇ ਲੋੜੀਂਦੇ ਨੂੰ ਆ ਲੋੜ ਹੋਵੇ। ਜਿਹੜੇ ਨਵੇਂ ਸਟੂਡੈਂਟਸ ਆਉਂਦੇ ਆ ਖਾਸ ਕਰਕੇ ਉਹਨਾਂ ਲਈ ਸਿਡਨੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ, ਤੁਹਾਨੂੰ ਸ਼ੇਅਰ ਕਰਾਂਗੇ ਨੰਬਰ ਪੋਸਟਰ ਵੀ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਸਰਦਾਰ ਰਵੀ ਸਿੰਘ ਖਾਲਸਾ ਜੀ ਨੇ ਦੱਸਿਆ ਵੀ ਸਾਨੂੰ ਤੁਸੀਂ ਵੀ ਕੋਈ ਵੀ ਕੁਐਸਚਨ ਕਰ ਸਕਦੇ ਆ, ਕੋਈ ਡਰਾਮੇ ਇੰਡੀਆ ਦੇ ਵਿੱਚ ਜਾਂ ਮਿਸ ਮੈਨੇਜਮੈਂਟ ਹੋਈਆਂ, ਆਪਾਂ ਨਾਂ ਵੀ ਲੈ ਸਕਦੇ ਆ ਉਹਨਾਂ ਦੇ ਰਿਪਰੈਜ਼ੈਂਟ ਅੰਮ੍ਰਿਤਪਾਲ ਸਿੰਘ ਵੱਲੋਂ ਜਾਂ ਹੋਰ ਹੋ ਜਾਂਦੇ ਆ ਕੰਮ। ਉਹਨਾਂ ਨੇ ਇਹ ਅਗਾਂਹ ਸਾਨੂੰ ਵੀ ਕਿਹਾ, ਗਲੋਬਲ ਪੰਜਾਬ ਨੂੰ ਵੀ ਤੇ ਮੈਲਬਰਨ ਦੇ ਜਿੰਨੇ ਸੇਵਾਦਾਰ ਜਾਂ ਸਿਡਨੀ ਦੇ ਜਾਂ ਦੁਨੀਆ ਦੇ ਕਿਤੇ ਵੀ, ਉਹ ਕਹਿੰਦੇ ਵੀ ਤੁਸੀਂ ਆਨਲਾਈਨ ਲਾਈਵ ਸਾਡੇ ਅਕਾਊਂਟ ਦੇਖ ਸਕਦੇ ਹੋ ਕਦੀ ਵੀ, ਜਿਹੜਾ ਵੀ ਕੋਈ ਡੋਨੇਸ਼ਨ ਜਾਂ ਜਿਹੜੇ ਵੀ ਉਹ ਕੰਮ ਸਰਬੱਤ ਦੇ ਭਲੇ ਲਈ, ਸਾਂਝੀਵਾਲਤਾ ਲਈ ਨਿਰਭਉ ਨਿਰਵੈਰ ਹੋ ਕੇ ਕਰ ਰਹੇ ਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਹੂੰ।
ਐਡਾ ਵੱਡੀ ਸੰਸਥਾ ਉਹਨਾਂ ਨੇ ਖੜ੍ਹੀ ਕਰਕੇ ਸਾਰਿਆਂ ਦੇ ਤੁਹਾਡੇ ਸਹਿਯੋਗ ਦੇ ਨਾਲ ਇੱਦਾਂ ਹੀ ਉਹਨਾਂ ਨੇ ਸਾਰਿਆਂ ਨੂੰ ਕਿਹਾ ਵੀ ਸਾਨੂੰ ਤੁਸੀਂ ਕੋਈ ਵੀ ਕੁਐਸਚਨ ਜਾਂ ਈਮੇਲ ਕਰ ਸਕਦੇ ਆ, ਅਸੀਂ ਤੁਹਾਨੂੰ ਜਵਾਬ ਦੇਵਾਂਗੇ।
ਹੂੰ।
ਉਹਨਾਂ ਨੇ ਲਾਈਵ ਹੋ ਕੇ ਕਾਫੀ ਸਾਰੇ ਸੇਵਾਦਾਰ ਜਿੰਨੇ ਜਿੰਨੇ ਪਤਵੰਤੇ ਉਹਨਾਂ ਦੇ ਸੀਗੇ ਮੈਂਬਰ ਮੈਲਬਨ ਤੋਂ, ਉਹਨਾਂ ਨੂੰ ਕਿਹਾ ਵੀ ਤੁਸੀਂ ਕੁਐਸਚਨ ਕਰ ਸਕਦੇ ਆ ਤੇ ਮੈਨੇਜਮੈਂਟ ਦੇ ਵਿੱਚ ਬਹੁਤ ਹੀ ਤਬਦੀਲੀਆਂ ਸੁਧਾਰ ਕਰਨ ਜਾ ਰਹੇ, ਜਿੱਦਾਂ ਤੁਸੀਂ ਦੱਸਿਆ ਹੀ ਆ ਕਿ ਪੱਚੀ ਸਾਲਾਂ ਮਨਾਉਣ ਤੋਂ ਪਹਿਲਾਂ ਪਹਿਲਾਂ।
ਜੀ।
ਸੋ ਇਸੇ ਤਰ੍ਹਾਂ ਦੇ ਦੁਬਾਰਾ ਫੇਰ ਦੁਹਰਾ ਦਈਏ, ਨਵੇਂ ਆਏ ਬੱਚੇ ਜਾਂ ਲੋੜੀਂਦੇ ਜਾਂ ਕੋਈ ਲੇਡੀਜ਼ ਨੂੰ ਜਾਂ ਕੋਈ ਪ੍ਰੋਬਲਮ ਆ ਜਾਂ ਕੋਈ ਡਿਵੋਰਸ ਹੋ ਜਾਂਦਾ, ਕਿੱਦਾਂ ਕਈਆਂ ਦੇ ਕਰਜ਼ੇ ਨਹੀਂ ਦੇ ਹੁੰਦੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ, ਤੁਹਾਨੂੰ ਜ਼ਰੂਰੀ ਵਸਤਾਂ ਈਵਨ ਆਰਥਿਕ ਮਦਦ ਵੀ, ਫੀਸ ਤੱਕ ਵੀ ਤੁਹਾਨੂੰ ਉਹ ਪਹੁੰਚਾਉਣਗੇ।
ਹੂੰ ਹੂੰ ਜੀ।
ਧੰਨਵਾਦ।
ਹੁਣ ਜੇ ਗੱਲ ਕੀਤੀ ਜਾਵੇ ਪਾਣੀਆਂ ਦੇ ਮਸਲੇ ਦੀ, ਤਾਂ ਪਾਣੀਆਂ ਦਾ ਮਸਲਾ ਪੰਜਾਬ ਦੇ ਵਿੱਚ ਬੇਹੱਦ ਅਹਿਮ ਹੈ, ਕਿਉਂਕਿ ਐਸ ਵਾਈ ਐਲ ਨੂੰ ਲੈ ਕੇ ਜਿਹੜੀਆਂ ਅਦਾਲਤਾਂ ਨੇ, ਸੁਪਰੀਮ ਕੋਰਟ ਹੈ, ਉਹਨਾਂ ਵੱਲੋਂ ਕਿਸ ਹਿਸਾਬ ਦੇ ਬਿਆਨ ਦਿੱਤੇ ਜਾ ਰਹੇ ਨੇ। ਤਾਂ ਪੰਜਾਬ ਤੇ ਹਰਿਆਣਾ ਦੀ ਬੈਠਕ ਹੋਈ ਹੈ, ਕੇਂਦਰੀ ਟੀਮ ਨੇ ਸ਼ਮੂਲੀਅਤ ਕੀਤੀ ਹੈ। ਪੰਜਾਬ ਕਹਿੰਦਾ ਕਿ ਇੱਕ ਬੂੰਦ ਪਾਣੀ ਦੀ ਨਹੀਂ ਦਿੱਤੀ ਜਾਵੇਗੀ, ਪਰ ਫਿਰ ਵੀ ਜਿਹੜਾ ਪਾਣੀ ਹੈ ਉਹ ਤਾਂ ਜਾ ਹੀ ਰਿਹਾ। ਤਾਂ ਲੰਬੀਆਂ ਲੰਬੀਆਂ ਗੱਲਾਂ ਨੇ ਜਿਹੜੀਆਂ ਉਹ ਲੀਡਰਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਬੇਤੁਕੇ ਜਿਹੜੇ ਬਿਆਨ ਨੇ ਉਹ ਕੀਤੇ ਜਾ ਰਹੇ ਨੇ। ਤਾਂ ਸੱਚਾਈ ਇਹੀ ਹੈ ਕਿ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹ ਲਗਾਤਾਰ ਖਤਮ ਹੋ ਰਿਹਾ ਹੈ। ਮਾਹਿਰਾਂ ਵੱਲੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਸਮਾਂ ਦੂਰ ਨਹੀਂ ਜਦੋਂ ਪੀਣ ਲਈ ਲੋਕਾਂ ਲਈ ਪਾਣੀ ਨਹੀਂ ਬਚੇਗਾ, ਕਿਉਂਕਿ ਪਾਣੀ ਜ਼ਮੀਨ ਵਿੱਚੋਂ ਕੱਢ-ਕੱਢ ਕੇ ਅਥਾਹ ਵਰਤਿਆ ਜਾ ਰਿਹਾ ਹੈ। ਤਾਂ ਪਾਣੀ ਦੀ ਇੰਨੀ ਵੇਸਟੇਜ ਕੀਤੀ ਜਾ ਰਹੀ ਹੈ ਕਿ ਬਹੁਤ ਜਲਦ ਸਾਡਾ ਜਿਹੜਾ ਪਾਣੀ ਪੀਣ ਵਾਲਾ ਹੈ ਉਹ ਖਤਮ ਹੋ ਜਾਵੇਗਾ, ਪੀਣ ਯੋਗ ਪਾਣੀ ਸਾਡੇ ਕੋਲੇ ਨਹੀਂ ਬਚੇਗਾ। ਪਰ ਉੱਥੇ ਹੀ ਇੱਕ ਹੋਰ ਗੱਲ ਜੋ ਦੁਨੀਆ ਭਰ ਦੇ ਵਿੱਚ ਮਿਸਾਲ ਵਜੋਂ ਵੀ ਜਾਣੀ ਜਾ ਰਹੀ ਹੈ ਕਿ ਆਸਟ੍ਰੇਲੀਆ ਦੇ ਕਈ ਸੂਬਿਆਂ ਵੱਲੋਂ ਮਿਲ ਕੇ ਪਾਣੀ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਕਿ ਜੇ ਕਦੇ ਅਜਿਹੀ ਨੌਬਤ ਆਈ ਕਿ ਆਸਟ੍ਰੇਲੀਆ ਦੇ ਵਿੱਚ ਲੋਕਾਂ ਲਈ ਪੀਣ ਲਈ ਪਾਣੀ ਨਹੀਂ ਹੈ ਤਾਂ ਉਹ ਪਾਣੀ ਵਰਤ ਸਕਦੇ ਨੇ। ਤੇ ਕਿਵੇਂ ਵਰਤ ਸਕਣਗੇ, ਕਿੱਥੋਂ ਉਹ ਪਾਣੀ ਆਵੇਗਾ ਜਾਂ ਕਿੱਥੋਂ ਉਹ ਪਾਣੀ ਸਟੋਰ ਕਰ ਲਿਆ ਗਿਆ, ਇਸ ਬਾਰੇ ਕਰਨੈਲ ਸਿੰਘ ਜੀ ਸਾਨੂੰ ਜਾਣਕਾਰੀ ਦੇਣਗੇ।
ਹਾਂ, ਬਹੁਤ ਗੁੱਡ ਕੁਐਸਚਨ ਆ ਨਵਦੀਪ ਤੁਹਾਡਾ, ਕਿਉਂਕਿ ਆਸਟ੍ਰੇਲੀਆ ਨੇ ਦੇਖਿਆ ਜਾਵੇ ਤਾਂ ਆਸਟ੍ਰੇਲੀਅਨ ਗਵਰਨਮੈਂਟ ਦੀ ਤੁਹਾਨੂੰ ਅਸੀਂ ਦੱਸਦੇ ਹਾਂ, ਇੱਕ ਜੱਗੋਂ ਬਾਹਰੀ ਗੱਲ ਜਦੋਂ ਆਪਾਂ ਕਹਿ ਦਿੰਦੇ ਹਾਂ ਸਿਆਣੇ, ਉਹ ਵੀ ਹੋ ਜਾਂਦੀ ਆ, ਪਰ ਸਾਰੇ ਵਰਲਡ ਦੇ ਵਿੱਚ ਇਹ ਪਹਿਲੀ ਨਵਦੀਪ ਇੱਕ ਆਪਣੇ ਆਪ ਦੀ ਐਗਜ਼ਾਮਪਲ ਆ ਤੇ ਸਾਰੀ ਦੁਨੀਆ ਨੂੰ ਵਾਤਾਵਰਣ ਦੇ ਨਾਲ ਨਿਭਣ ਵਾਸਤੇ ਇਦਾਂ ਦੇ ਬੇਸਨ ਬਣਾਉਣੇ ਥੱਲੇ ਤਲ ਬਹੁਤ ਜ਼ਰੂਰੀ ਆ।
ਹੂੰ
ਜਲ ਥਲ ਥਲ ਜਿੱਦਾਂ ਥੱਲੇ ਬਣਾਇਆ ਹੋਇਆ, ਉਹਦਾ ਨਾਂ ਹੈਗਾ artesian basin, great artesian basin Queensland ਦੇ ਮਿਸਟਰ ਬੌਬ ਕੈਟਰ ਐਮਪੀ ਨੇ ਸਾਡੇ ਉੱਥੇ, ਉਹਨਾਂ ਦੇ ਏਰੀਆ 'ਚ ਪੈਂਦਾ।
ਹੂੰ ਹੂੰ
ਉੱਥੇ ਪਾਣੀ ਮੀਂਹ ਦਾ ਸਾਰਾ ਇਕੱਠਾ ਕਰ ਲਿਆ ਜਾਂਦਾ, ਹੜ੍ਹਾਂ ਦਾ ਵੀ, ਉਹ ਫਰੈਸ਼ ਵਾਟਰ ਆ, ਪੀਣ ਯੋਗ ਆ ਪਾਣੀ।
ਜੀ
ਉਹਦੇ ਉੱਤੇ ਹੁੰਦਾ ਜੀ ਗ੍ਰੇਟ ਆਰਟੀਸਨ ਬੇਸਨ ਕਹਿੰਦੇ ਅਸੀਂ ਉਹਨੂੰ, ਲਾਰਜ ਨੇ deepest underground fresh water sources.
ਹੂੰ
Fresh water ਆ, ਉਹ ਪਾਣੀ ਪੀਣ ਦੇ ਯੋਗ ਆ। ਜਦੋਂ ਕਿਤੇ ਕੋਈ ਐਮਰਜੈਂਸੀ ਆਵੇ ਜਾਂ ਕੋਈ ਇਦਾਂ ਦੀ ਗੱਲ ਹੋ ਜਾਵੇ, ਉਹ ਉਸ ਵੇਲੇ ਲਈ ਰੱਖਿਆ ਹੋਇਆ, ਹਾਲੇ ਉਹਨੂੰ ਯੂਜ਼ ਨਹੀਂ ਕਰਦੇ ਐਵਰੀ ਟਾਈਮ। ਉਹ ਆਸਟ੍ਰੇਲੀਆ ਗਵਰਨਮੈਂਟ ਨੇ ਇਹਦੇ ਵਿੱਚ ਤੁਹਾਨੂੰ ਦੱਸਦੇ ਆ, ਬਾਕੀ ਗਵਰਨਮੈਂਟਾਂ ਨੂੰ ਵੀ, ਲੀਡਰਾਂ ਨੂੰ ਵੀ ਇਹ ਕਾਪੀ ਕਰਨੀ ਚਾਹੀਦੀ ਆ। ਪੰਜ ਸਟੇਟਾਂ ਨੇ ਦੇ ਵਾਸਤੇ, New South Wales, Queensland state ਤੇ ਵੈਸਟਰਨ ਆਸਟ੍ਰੇਲੀਆ, ਸਾਊਥ ਆਸਟ੍ਰੇਲੀਆ, ਸਾਰਿਆਂ ਨੂੰ ਉਹ ਪਾਣੀ ਪ੍ਰੋਵਾਈਡ ਪੀਣ ਵਾਲਾ ਕਰਵਾ ਸਕਦੇ ਆ।
ਹੂੰ ਹੂੰ
ਅੱਛਾ, ਹੋਰ ਅਗਲੀ ਗੱਲ ਦੱਸਦੀ ਹੈ, ਜਿਹੜਾ ਇੱਥੇ ਰੌਲਾ ਪੈਂਦਾ ਰਹਿੰਦਾ, ਇੱਥੇ ਦੇ ਲੀਡਰਾਂ ਨੇ ਇੱਧਰ ਕਦੀ ਕੁਛ ਨਹੀਂ ਕਰਨਾ। ਜਿਹੜਾ ਪਾਣੀ ਮੀਂਹ ਦਾ ਆਉਂਦਾ, ਇੰਨੇ ਫਲੱਡ ਆਉਂਦੇ, ਉਹਨੂੰ ਕੋਈ ਸਾਂਭਦਾ ਨਹੀਂ। ਇਹ ਇਕੱਲੇ ਨੋਟ ਹੀ ਸਾਂਭਣ ਜੋਗੇ ਆ। ਜਿੰਨੇ ਲੀਡਰ ਆਉਂਦੇ ਆ ਪਾਵਰ 'ਚ, ਇਹ ਨੋਟ ਸਾਂਭਣ ਜੋਗੇ ਜਾਂ ਵੋਟ ਦੇ ਲਈ ਹੀ ਕੰਮ ਕਰਦੇ ਆ। ਇਹਨਾਂ ਨੇ ਪੰਜਾਬ ਦੇ ਭਲੇ ਲਈ ਜਾਂ ਮਨੁੱਖਤਾ ਦੇ ਭਲੇ ਲਈ ਕੋਈ ਇਦਾਂ ਦੇ ਕੰਮ ਕੀਤੇ ਹੋਣ ਜਾਂ ਇਹਨਾਂ ਤੋਂ ਸਲਾਹ ਲੈ ਲੈਣੀ ਚਾਹੀਦੀ ਇਹਨਾਂ ਗਵਰਨਮੈਂਟਾਂ ਤੋਂ, ਜਿਨ੍ਹਾਂ ਨੇ ਕਿ ਭਲੇ ਦੀ ਖਾਤਰ। ਦੂਜੀ ਤੀਜੀ ਗੱਲ ਇਹ ਵੀ ਆ ਕਿ ਟਿਊਬਵੈੱਲ ਲਾਉਣ ਦੇ ਲਈ ਜ਼ਮੀਨ ਚੋਂ ਕੱਢਣ ਤੇ ਬਹੁਤ ਪਾਬੰਦੀ ਆ।
ਹੂੰ
ਹੁਣ ਕਿਸੇ ਕਿਸੇ ਸਟੇਟ ਦੇ ਵਿੱਚ ਇਹ ਬਹੁਤ ਸਾਰੀਆਂ ਪਰਮਿਸ਼ਨਾਂ ਲੈ ਕੇ ਤੁਸੀਂ ਬੋਰ ਕਰ ਸਕਦੇ ਆ, ਨਹੀਂ ਤਾਂ ਜ਼ਮੀਨ ਤੋਂ ਪਾਣੀ ਕੱਢਣ ਤੇ ਵੀ ਪਾਬੰਦੀ ਆ।
ਜੀ
ਅਸਲੀ ਗੱਲ ਤਾਂ ਇਹ ਆ ਕਿ ਜਿਹੜੇ ਵਾਤਾਵਰਨ ਦੇ ਨਾਲ ਆ, ਮਨੁੱਖਤਾ ਦੇ ਨਾਲ, ਜੋ ਅਸਲੀ ਸਰਬੱਤ ਦੇ ਭਲੇ ਦੀ ਗੱਲ ਆ, ਜਾਂ ਸਾਰਿਆਂ ਦੇ ਲਈ ਮਨੁੱਖਤਾ ਦੇ ਨਾਲ, ਜਾਂ ਈਵਨ ਗਾਈਆਂ ਮੱਝਾਂ ਤੱਕ ਦੇ ਪਾਣੀ ਦੇ ਲਈ ਵੀ ਇਹ ਪਾਣੀ ਇਕੱਠਾ ਕਰ ਲੈਂਦੇ ਆ। ਅੱਛਾ, ਅਗਲੀ ਗੱਲ ਦੱਸੀ ਆ ਤੁਸੀਂ, ਪਾਣੀ ਦਾ ਚੱਕਰ ਪੈਂਦਾ।
ਹੂੰ
ਅਸੀਂ ਪੜ੍ਹਨ ਵੇਲੇ ਤੋਂ ਦੇਖਦੇ ਆਉਂਦੇ ਪਏ ਆ, ਜਦੋਂ ਤਾਂ ਵੋਟਾਂ ਆਉਂਦੀਆਂ ਇਹ ਪਾਣੀ ਪਾਣੀ ਕੁਰਲਾਉਂਦੇ ਆ ਸਾਰੀਆਂ ਸਟੇਟਾਂ।
ਹੂੰ
ਪੰਜਾਬ ਚੋਂ ਨਿਕਲਿਆ ਹਰਿਆਣਾ, ਪੰਜਾਬ ਚੋਂ ਬਾਕੀ ਹੋਰ ਨਿਕਲੇ ਸੂਬੇ ਕਾਫੀ, ਹਿਮਾਚਲ, ਤੇ ਉਹਨਾਂ ਨੂੰ ਇਹ ਨਵਦੀਪ ਇੱਦਾਂ ਆ, ਸਾਡੇ ਦੇਖਣ ਵਾਲਿਆਂ ਨੂੰ ਵੀ ਦੱਸਦੀ ਹੈ ਵੀ ਡੈਮ ਆ ਜਿਹੜੇ ਦਰਿਆ, ਇਹਨਾਂ ਨੂੰ ਕੋਈ ਬੰਨ ਵੀ ਨਹੀਂ ਲਾ ਸਕਦਾ ਇੱਥੇ, ਅਲਾਊਡ ਨਹੀਂ।
ਹੂੰ ਜੀ ਹੂੰ
ਦੂਜਾ ਇਹ ਵੀ ਆ ਵੀ ਜਿਹੜਾ ਤੁਸੀਂ ਇੰਟਰਨੈਸ਼ਨਲ ਰਾਈਪੀਰੀਅਨ ਕਹਿੰਦੇ ਲਾਅ, ਉਸ ਸਟੇਟ ਦੇ ਵਿੱਚ ਜਿਹਦੇ ਵਿੱਚੋਂ ਲੰਘਦਾ ਆ ਉਹ ਦਰਿਆ, ਉਹਦੇ ਲਈ ਇਨਫ ਹੰਡਰਡ ਪਰਸੈਂਟ ਪਾਣੀ ਉਹ ਦਿੰਦਾ ਹੋਵੇ, ਤੁਹਾਡੀਆਂ ਨਹਿਰਾਂ ਹਰੀਆਂ ਭਰੀਆਂ ਰਹਿਣ ਹਰ ਵੇਲੇ, ਫੇਰ ਤੁਸੀਂ ਕਿਸੇ ਹੋਰ ਨੂੰ, ਜੇ ਤੁਹਾਡੀ ਜੇਬ ਭਰੀ ਹੋ ਆ ਤਾਂ ਕਿਸੇ ਹੋਰ ਨੂੰ ਡੋਨੇਟ ਕਰ ਸਕਦੇ ਆ।
ਹੂੰ
ਸੋ ਇਹ ਦੁਨੀਆ ਦੇ ਉੱਤੇ ਜਾਂ ਆਸਟ੍ਰੇਲੀਆ ਗੌਰਮੈਂਟ ਦੇ ਨਾਲ ਜਾਂ ਇੱਥੇ ਦੇ ਵਾਟਰ ਬੋਰਡ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੇ ਮਾਹਰਾਂ ਨੂੰ ਚਾਹੀਦਾ ਪਿਆ ਆਪਣੀਆਂ ਟੀਮਾਂ ਨੂੰ ਭੇਜਣ। ਇਸ ਤਰ੍ਹਾਂ ਇਹ ਪਾਣੀ ਜਿਹੜਾ ਉੱਪਰੋਂ ਡਿੱਗਦਾ ਦੁਨੀਆ ਦਾ, ਉਹਨੂੰ ਇਕੱਠਾ ਕਰਕੇ ਔਖੇ ਸਮੇਂ ਲਈ ਰੱਖ ਸਕਣ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਬੋਰ ਵੀ ਕਰਦੇ ਆ ਉਹਦੇ ਉੱਤੇ ਪਾਬੰਦੀ ਆ। ਫਰੈਸ਼ ਵਾਟਰ ਜਿਹੜਾ ਪੀਣ ਵਾਲਾ ਸਿਡਨੀ 'ਚ ਵੀ ਜਾਂ ਹੋਰ ਕਿਤੇ ਵੀ ਮਿਲਦਾ, ਸਾਰਿਆਂ ਨੂੰ ਦੱਸੀਏ, ਉਹ ਨਲਕਿਆਂ ਦਾ ਨਹੀਂ ਹੁੰਦਾ, ਉਹ ਟਿਊਬਵੈਲਾਂ ਦਾ ਨਹੀਂ ਹੁੰਦਾ, ਉਹ ਇੱਦਾਂ ਹੀ ਮੀਂਹ ਦਾ ਪਾਣੀ ਇਕੱਠਾ ਕਰਕੇ ਉਹਨੂੰ ਟਰੀਟ ਕਰਕੇ ਇੱਥੇ ਬਾਰਾਗਾਮਾ ਡੈਮ ਆ, ਉੱਥੋਂ ਸਾਰਿਆਂ ਨੂੰ ਸਪਲਾਈ ਹੁੰਦੀ ਆ।
ਜੀ ਹੂੰ
ਉਹ ਸਭ ਤੋਂ ਵਧੀਆ ਵੀ ਮੰਨਿਆ ਜਾਂਦਾ ਹੈ। ਇਹਦੇ ਉੱਤੇ ਆਪਾਂ ਗਲੋਬਲ ਪੰਜਾਬ ਦੇ ਉੱਤੇ ਹੋਰ ਇੱਦਾਂ ਦੇ ਪ੍ਰੋਗਰਾਮ ਵੀ ਛੇਤੀ ਛੇਤੀ ਕਰਿਆ ਕਰਾਂਗੇ। ਇਹ ਇੱਕ ਦੁਨੀਆ ਦੇ ਉੱਤੇ ਆਪਣੇ ਤੌਰ ਤੇ ਐਗਜ਼ਾਮਪਲ ਆ, ਵਰਲਡ ਦਾ ਪਹਿਲਾ ਸਭ ਤੋਂ ਵੱਡਾ ਬੇਸਨ ਜਿਹੜਾ ਇਹ ਜੀਓ ਥਰਮਲ ਪਾਵਰ ਵੀ ਉੱਥੋਂ ਸਟੇਸ਼ਨ ਬਣਦਾ ਆ, ਸਟੇਸ਼ਨ ਵਾਰਡਸਵਿਲ ਪਾਵਰ ਸਟੇਸ਼ਨ ਆ, ਦੇਖਣ ਯੋਗ ਆ। ਜਿਹੜੇ ਕਿਊਂਜ਼ਲੈਂਡ ਜਾਂਦੇ ਲੋਕ, ਕੇਨਜ਼ਲਾਂ ਟੋਲੀ ਆ, ਉੱਥੇ ਸਭ ਤੋਂ ਜ਼ਿਆਦਾ ਮੀਂਹ ਪੈਂਦਾ, ਉੱਥੇ ਆਪਣੇ ਦੋ ਗੁਰੂ ਘਰ ਵੀ ਸਥਾਪਿਤ ਆ। ਉੱਥੇ ਦਾ ਪਾਣੀ ਇਹ ਸਾਂਭ ਕੇ ਜਿੱਦਾਂ ਆਪਣੇ ਚਿਰਾਪੂੰਜੀ ਆ, ਤਾਂ ਸਾਰੇ ਆਸਟ੍ਰੇਲੀਆ ਦੇ ਪੀਣ ਵਾਲੇ ਲੋਕਾਂ ਨੂੰ ਕੋਈ ਐਮਰਜੈਂਸੀ ਹੋਵੇ ਉਸ ਵੇਲੇ ਤੱਕ ਲਈ ਉਹ ਜਮ੍ਹਾਂ ਕੀਤਾ ਹੋਇਆ, ਬਿਲਕੁਲ ਛੇੜਿਆ ਨਹੀਂ ਜਾਂਦਾ।
ਜੀ ਜੀ ਹੂੰ ਬਿਲਕੁਲ।
ਇਹ ਜ਼ਰੂਰੀ ਆ ਐਗਜ਼ਾਮਪਲ।
ਤੇ ਹੁਣ ਕਰਾਂਗੇ ਉਸ ਖਬਰ ਦਾ ਜ਼ਿਕਰ ਜਿਸ ਦਾ ਹੁੰਦਾ ਦਰਸ਼ਕਾਂ ਨੂੰ ਬੇਹੱਦ ਇੰਤਜ਼ਾਰ ਕਿ ਕਰਨੈਲ ਸਿੰਘ ਜੀ ਆਖਿਰਕਾਰ ਇਮੀਗ੍ਰੇਸ਼ਨ ਦੇ ਨਾਲ ਕਿਹੜੀ ਖਬਰ ਲੈ ਕੇ ਆਏ ਨੇ।
ਹਾਂਜੀ, ਦੇਖੋ ਕਾਫੀ ਸਾਰੀਆਂ ਚੇਂਜਸ ਆਈਆਂ, ਜਿੱਦਾਂ ਤੁਹਾਨੂੰ ਸੁਣਨ ਦੇ ਵਿੱਚ ਆਇਆ ਹੀ ਹੋਣਾ ਬਈ ਗੌਰਮੈਂਟਾਂ ਨੇ ਇੱਕਦਮ ਪਹਿਲਾਂ ਰੇਸ ਦੇ ਕੇ ਇਮੀਗ੍ਰੇਸ਼ਨ ਨੂੰ ਕਾਫੀ ਸਾਰੇ ਮਿਲੀਅਨ ਦੇ ਲਗਭਗ ਲੋਕੀ ਬਾਹਰੋਂ ਲੈ ਲਏ, ਜਿਹਦੇ ਵਿੱਚ ਕਿ ਵਿਜ਼ਟਰ ਵੀ ਆਏ ਆ ਜਾਂ ਉਹਨਾਂ ਦੇ ਪੇਰੈਂਟਸ ਆਉਂਦੇ ਆ, ਕੁਛ ਇੱਕ ਸਟੂਡੈਂਟ ਆ ਜਾਂ ਉਹਨਾਂ ਦੇ ਡਿਪੈਂਡੈਂਟਸ ਵੀ ਆਏ ਆ।
ਹੂੰ
ਪਰ ਉਹਦਾ ਜਿਹੜਾ ਖਮਿਆਜਾ ਜਾਂ ਸਾਡੇ ਬੰਦੇ ਜਿਹੜਾ ਐਕਟ ਕਰਦੇ ਉਹਦਾ ਰੀਐਕਟ ਹੀ ਹੁੰਦਾ। ਉਹਨਾਂ ਨੇ ਆ ਕੇ ਵੀਜ਼ੇ ਜਿਹੜੇ ਨਹੀਂ ਵੀ ਸਟੂਡੈਂਟ ਸੀ ਉਹ ਕਨਵਰਟ ਕਰਵਾ ਲਏ, ਉਹ ਉਸ ਕਰ ਬ੍ਰੇਕਾਂ ਲਾਤੀਆਂ, ਉਹਨਾਂ ਨੂੰ ਹਾਫ ਕਰ ਦਿੱਤਾ, ਦੋ ਲੱਖ ਪੰਜਾਹ ਸੱਠ ਹਜ਼ਾਰ ਦੇ ਨੇੜੇ ਸਾਲ ਦਾ ਲਿਆ ਕਰਨਾ। ਜਿਹੜਾ ਸਟੂਡੈਂਟ ਚੇਂਜ ਨਹੀਂ ਕਰੂਗਾ, ਜਿਹੜੇ ਜੈਨੂਅਨ ਸਟੂਡੈਂਟ ਆ, ਜਿਹੜੇ ਸਟੂਡੈਂਟ ਹੁੰਦੇ ਹੀ ਆ ਸਹੀ, ਜਿਹੜੇ ਸਟੱਡੀ ਕਰਨ ਆਉਂਦੇ, ਉਹਨਾਂ ਲਈ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਆਪਣੀ ਟ੍ਰੇਡ 'ਚ ਰਹਿਣਗੇ, ਆਪਣਾ ਕੋਰਸ ਕਰਨਗੇ।
ਹੂੰ
ਜਿਹੜਾ ਲੋੜੀਂਦਾ, ਖਾਸ ਕਰਕੇ ਅਸੀਂ ਇਹ ਤਾਕੀਦ ਕਰਦੇ ਹਾਂ ਤੁਹਾਨੂੰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ, ਸਾਡੇ ਜਿੰਨੇ ਵੀ ਤੁਸੀਂ ਹੈਗੇ ਹੋ, ਜਿੰਨੇ ਵੀ ਸਾਡੇ ਸਤਿਕਾਰਯੋਗ ਹੋ, ਤੁਸੀਂ ਜ਼ਰੂਰੀ ਸੂਚਨਾ ਆ ਵੀ ਰੀਜਨਲ ਏਰੀਆ 'ਚ ਬੱਚਿਆਂ ਨੂੰ ਭੇਜੋ ਜੇ ਸਟੱਡੀ ਵੀ ਕਰਾਉਣੀ।
ਹੂੰ
ਜੇ ਮਾਈਗ੍ਰੈਂਟ ਵੀ ਹੋਣਾ ਤਾਂ ਰੀਜਨਲ ਜਿੱਥੇ ਲੋੜ ਆ, ਜਿੱਥੇ ਦੇ ਉਹ ਉਹ ਬਹੁਤ ਬਹੁਤ ਸਾਰੀ ਦੋ ਸੌ ਸੱਠ ਸਤੇ ਟ੍ਰੇਡਸ ਹੈਗੀਆਂ ਜਿਹੜੀਆਂ I T ਨਾਲ ਵੀ ਆ, ਡਾਕਟਰੀ ਨਾਲ ਵੀ, ਹੈਲਥ ਨਾਲ ਵੀ, ਨਰਸਿੰਗ ਨਾਲ ਵੀ, ਐਵਰੀ ਉਹਦੇ ਵਿੱਚ ਹੋਰ ਵੀ ਐਗਰੀਕਲਚਰ ਦੇ ਵੀ ਹੈਗੇ, ਮਾਈਨਸ ਦੀ ਬਹੁਤ ਲੋੜ ਆ, ਮਾਈਨਸ ਦੇ ਵਿੱਚ, ਇੰਜੀਨੀਅਰਿੰਗ ਦੇ ਵਿੱਚ ਵੀ।
ਹੂੰ ਜੀ
ਸੋ ਉਹ ਤੁਸੀਂ ਹੋਮ ਅਫੇਅਰ ਦੀ ਸਾਈਟ ਕਰ ਸਕਦੇ, ਰੀਜਨਲ ਏਰੀਆ 'ਚ ਜਾਓ, ਬਾਹਰ ਜਾਓ, ਘੱਟ ਆਬਾਦੀ ਵਾਲੇ ਏਰੀਆ 'ਚ, ਮੈਲਬਰਨ, ਸਿਡਨੀ ਤੋਂ ਬਾਹਰ, ਬ੍ਰਿਸਬਨ ਤੋਂ, ਤਾਂ ਤੁਸੀਂ ਇੱਥੇ ਆਪਣੇ ਪਾਥਵੇ ਟੂ ਪੀਆਰ ਵਾਸਤੇ ਇੱਕ ਰਾਹ ਨੂੰ ਉਹਨਾਂ ਨੇ ਐਕਚੁਅਲੀ ਸਾਰਿਆਂ ਦੀ ਸੇਫਟੀ ਵਾਸਤੇ ਹੀ ਕੀਤਾ ਹੁੰਦਾ। ਇਹ ਨਵੀਆਂ ਖਬਰਾਂ ਤੁਸੀਂ ਚੈੱਕ ਕਰ ਸਕਦੇ
ਹੂੰ ਹੂੰ ਜੀ ਬਿਲਕੁਲ। ਤੇ ਸਮਾਂ ਸਾਡੇ ਕੋਲ ਘੱਟ ਰਹਿ ਗਿਆ, ਜਾਂਦੇ ਜਾਂਦੇ ਅਸੀਂ ਜ਼ਿਕਰ ਕਰਾਂਗੇ ਕਿ ਇਹ ਸਾਡੇ ਜਿਹੜਾ ਪ੍ਰੋਗਰਾਮ ਹੈ Austraila Diary, ਇਸ ਸਾਲ ਦਾ ਆਖਰੀ ਪ੍ਰੋਗਰਾਮ ਹੈ। ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਨਵੇਂ ਸਫ਼ਰ ਦੀ ਸ਼ੁਰੂਆਤ ਜਾਰੀ ਰੱਖਾਂਗੇ, ਕਿਉਂਕਿ ਅਗਲੇ ਸਾਲ ਦੇ ਵਿੱਚ ਨਵਾਂ ਪ੍ਰੋਗਰਾਮ ਹੋਏਗਾ। ਸੋ ਸਾਰੇ ਦਰਸ਼ਕਾਂ ਨੂੰ ਐਡਵਾਂਸ ਦੇ ਵਿੱਚ ਹੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਂ ਕਰਨੈਲ ਸਿੰਘ ਜੀ, ਜ਼ਰੂਰ ਦੱਸੋ ਕਿ ਕਿਸ ਹਿਸਾਬ ਦੇ ਨਾਲ ਆਸਟ੍ਰੇਲੀਆ ਦੇ ਵਿੱਚ ਨਵੇਂ ਸਾਲ ਦਾ ਆਗਾਜ਼ ਕੀਤਾ ਜਾਂਦਾ ਹੈ?
ਹੋ। ਦੇਖੋ, ਉਹ ਗੁਰੂ ਮਹਾਰਾਜ ਦੀ ਰਜ਼ਾ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਬੀਤ ਗਿਆ ਉਹ ਤੋਂ ਸਿੱਖਣਾ। ਅਸੀਂ ਖੁਸ਼ੀ-ਖੁਸ਼ੀ ਤੁਹਾਨੂੰ ਦੱਸਦੇ ਹਾਂ ਇਹ ਬਈ ਹਰ ਸਾਲ ਹੀ ਸਭ ਤੋਂ ਪਹਿਲਾਂ ਨਿਊਜ਼ੀਲੈਂਡ 'ਚ ਦਿਨ ਚੜ੍ਹਦਾ, ਆਸਟ੍ਰੇਲੀਆ ਦੇ ਵਿੱਚ ਦੂਜੇ ਨੰਬਰ ਤੇ ਦੁਨੀਆ ਦੇ ਵਿੱਚ ਉੱਥੇ ਨਵਾਂ ਸਾਲ ਚੜ੍ਹਨਾ।
ਹੂੰ
ਅਸੀਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦੀ ਤੰਦਰੁਸਤੀ ਲਈ, ਤੁਹਾਡੇ ਪਰਿਵਾਰਾਂ ਦੇ ਲਈ, ਚੜ੍ਹਦੀ ਕਲਾ ਲਈ ਤਹਿ ਦਿਲੋਂ ਤੁਹਾਨੂੰ ਐਡਵਾਂਸ ਵਧਾਈਆਂ ਦਿੰਦੇ ਹਾਂ ਟਵੰਟੀ ਟਵੰਟੀ ਫੋਰ ਦੇ ਲਈ। ਚੜ੍ਹਦੀ ਕਲਾ ਲਈ ਰਵੇ, ਸਾਰਿਆਂ ਲਈ ਖੁਸ਼ੀਆਂ ਵਾਲਾ ਆਵੇ। ਹੁਣ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਵੀ ਵੀ ਸਾਡੇ ਇੱਥੇ ਫਾਇਰ ਵਰਕਸ ਹੁੰਦਾ ਹਾਰਬਰ ਬ੍ਰਿਜ ਦੇ ਉੱਤੇ ਸਿਡਨੀ 'ਚ, ਹੋਰ ਸਾਰੀਆਂ ਡੋਜ਼ਨ ਬਾਰਾਂ ਤੇਰਾਂ ਜਗ੍ਹਾ ਹੋਰ ਤੇ ਵੀ ਹੁੰਦਾ।
ਹੂੰ
ਸੱਤ ਮਿਲੀਅਨ ਡਾਲਰ ਤਕਰੀਬਨ ਉਹ ਤੇ ਲੱਗ ਜਾਂਦਾ ਫਾਇਰ ਵਰਕਸ ਤੇ। ਤੇਰਾਂ ਹਜ਼ਾਰ ਪੰਜ ਸੌ ਦੇ ਲਗਭਗ ਤਰ੍ਹਾਂ ਦੇ ਰੰਗ ਬਰੰਗੇ ਪਟਾਕੇ ਚਲਾ ਕੇ ਦੁਨੀਆ ਦੇ ਉੱਤੇ ਉਹਦੀ ਆਮਦ ਵਾਸਤੇ, ਉਹਨੂੰ welcome ਕਰਨ ਵਾਸਤੇ ਘੱਟੋ ਘੱਟ ਇੱਕ ਮਿਲੀਅਨ ਦੇ ਨੇੜੇ ਲੋਕ ਪਹੁੰਚ ਰਹੇ ਆ ਐਤਕੀ ਸਿਡਨੀ 'ਚ। ਪਰ ਇਹ ਵੀ ਆ ਵੀ ਵਾਤਾਵਰਣ ਦੀ ਇਹਦਾ ਨਾਲ ਮਨੁੱਖਤਾ ਦਾ ਚੱਲਦਾ ਆ।
ਹੂੰ
ਐਤਕੀ ਮੀਂਹ ਪੈਣ ਦੀ ਸੰਭਾਵਨਾ ਆ, ਆਪਣੀਆਂ ਨਾਲ ਲੈ ਕੇ ਜਾਓ ਜਾਂ ਘਰ ਬੈਠੇ ਵੀ ਦੇ ਸਕਦੇ ਆ। ਆ ਸਾਡੇ ਰੇਲਵੇ ਦੇ ਜਿਹੜੇ ਬੰਦੇ ਕੰਮ ਕਰਦੇ ਸਾਡੇ ਉਹਦੇ ਵੀ ਸਾਰੇ, ਉਹਨਾਂ ਵੱਲੋਂ ਵੀ ਇਹ ਤਕੀਦ ਆ ਵੀ ਤਿੰਨ ਵਜੇ ਤੋਂ ਲੈ ਕੇ ਤੇ ਰਾਤ ਦੇ ਮਿਡ ਨਾਈਟ ਜਾਂ ਇੱਕ ਦੋ ਵਜੇ ਤੱਕ ਟ੍ਰੇਨ ਸਰਵਿਸ ਲਗਾਤਾਰ ਜਾਰੀ ਰਹਿਣੀ ਆ ਸਾਰਿਆਂ ਵਾਸਤੇ।
ਬਹੁਤ ਸਾਰੀਆਂ ਥਾਵਾਂ ਤੇ ਬ੍ਰੌਡਕਾਸਟਿੰਗ ਸਾਢੇ ਅੱਠ ਵਜੇ ਤੋਂ ਤੁਸੀਂ ਦੇਖ ਸਕਦੇ ਆ। ਅਗਾਂਹ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਇੱਕ ਜ਼ਰੂਰੀ ਸੂਚਨਾ ਨਵਦੀਪ ਇਹ ਸੀ, ਸਾਡੇ police ਦੇ ਜਿਹੜੇ ਡਿਪਾਰਟਮੈਂਟਸ ਕੰਮ ਕਰਦੇ ਆ, ਬੜੇ ਆਲਾ ਅਫਸਰਾਂ ਨੂੰ ਬੇਨਤੀ ਆ, ਕੁਛ ਇੱਕ ਇੱਦਾਂ ਦੀਆਂ ਟ੍ਰੈਜਡੀਆਂ ਹੋਈਆਂ ਵੀ ਜਿਨ੍ਹਾਂ ਨੂੰ ਤਰਨਾ ਨਹੀਂ ਆਉਂਦਾ ਉਹ ਪਾਣੀ ਦੇ ਵਿੱਚ ਨਾ ਜਾਇਆ ਕਰੋ, ਘੱਟੋ ਘੱਟ ਤਰਨਾ ਜ਼ਰੂਰ ਸਿੱਖੋ।
ਹੂੰ ਜੀ
ਜਿਨ੍ਹਾਂ ਨੂੰ ਸਵਿਮਿੰਗ ਨਹੀਂ ਆਉਂਦੀ, you have to be learn, then you play with the water. So ਗੱਲ ਇਹ ਆ, ਇੱਕ ਤਾਂ ਇਹ ਆ, ਦੂਜੀ ਇਹ ਵੀ ਇਹ ਕਿਸੇ ਸਟੂਡੈਂਟਸ ਨੂੰ ਜਾਂ ਨਵਿਆਂ ਨੂੰ ਜਾਂ ਕੋਈ ਇੰਟੈਂਸ ਜ਼ਿਆਦਾ ਮਾਨਸਿਕ ਤਣਾਅ ਆ ਜਾਂਦਾ ਤਾਂ ਗੁਰੂ ਘਰਾਂ ਦੀਆਂ ਕਮੇਟੀਆਂ ਨਾਲ, ਉੱਥੇ ਦੀਆਂ ਸੰਸਥਾਵਾਂ ਨਾਲ, ਕਿਸੇ ਨਾਲ ਵੀ ਜੋ ਤੁਹਾਡੀ ਪ੍ਰਾਈਵੇਸੀ ਰੱਖ ਸਕੇ, ਤੁਸੀਂ ਤਣਾਅ ਨੂੰ ਘੱਟ ਕਰਨ ਵਾਸਤੇ ਜਾਂ police ਕੋਲ ਜਾਂ ਕਿਸੇ ਕੋਲ ਵੀ ਆਪਣੀ ਗੱਲਬਾਤ ਕਰੋ, ਉਹ ਤੁਹਾਡੀ ਹੈਲਪ ਕਰਨਗੇ, ਨਾ ਕਿ ਤੁਸੀਂ ਇੱਦਾਂ ਦਾ ਨੈਗੇਟਿਵ ਕੋਈ ਡਿਸੀਜਨ ਲਵੋ।
ਜੀ
ਇਹ ਜ਼ਰੂਰੀ ਬੇਨਤੀਆਂ ਸੀ। ਇੱਕ ਇਹ ਵੀ ਆ ਵੀ ਕੁਛ ਇੱਕ ਬੱਚੇ ਹਾਇਰ ਕਰਦੇ ਕਾਰਾਂ ਦੋ ਤਿੰਨ ਹਜ਼ਾਰ ਡਾਲਰ ਵਾਲੀਆਂ ਸਸਤੀਆਂ, ਜਿਹੜੇ ਹਾਇਰ ਉਹਨਾਂ ਨੂੰ ਪਰਚੇਜ ਕਰਾਉਂਦੇ ਨਾ ਉਧਾਰ ਦੇਣ ਵਾਸਤੇ ਕਾਰ, ਉਹ ਕਾਰਾਂ ਦੇ ਟਾਇਰ ਬੜੇ ਮਾੜੇ ਹੁੰਦੇ ਆ ਤੇ ਉਹਨਾਂ ਦੀ ਹਾਲਤ ਮਾੜੀ ਹੁੰਦੀ ਆ।
ਹੂੰ
ਤੁਸੀਂ ਸਾਡੀਆਂ ਜਾਨਾਂ ਕਿਤੇ ਕੀਮਤੀ ਆ, ਇਸ ਕਰਕੇ ਦੇਖਦੇ ਹੋਏ, ਉਹਨਾਂ ਦਾ ਨਿਰੀਖਣ ਕਰਦੇ ਹੋਏ, ਉਹਨਾਂ ਕਾਰਾਂ ਨੂੰ, ਉਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਨਿਰੀਖਣ ਕਰਕੇ ਉਹ ਕਾਰਾਂ ਰੋਡ ਤੇ ਲਿਆਓ। ਇਹ ਵੀ ਗੌਰਮੈਂਟ ਦੇ ਅਫਸਰਾਂ ਵੱਲੋਂ ਬੇਨਤੀ ਆ ਵੀ ਇੱਦਾਂ ਦੇ ਇੰਸੀਡੈਂਟ ਵੀ, ਐਕਸੀਡੈਂਟ ਬਹੁਤ ਇਸ ਆ ਵੀ ਕਿਰਾਏ ਵਾਲੀਆਂ ਕਾਰਾਂ ਕਿ ਰੋਡ ਦੇ ਉੱਤੇ ਰੋਡ ਵਰਦੀ ਚੱਜ ਨਾਲ ਚੱਲਣ ਵਾਸਤੇ ਸੇਫ ਨਹੀਂ ਹੁੰਦੀਆਂ।
ਹੂੰ
ਅਗਾਂਹ ਅਗੇਨ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੇ ਆਉਣ ਵਾਲੇ ਦੀਆਂ ਬਹੁਤ ਬਹੁਤ ਵਧਾਈਆਂ।
ਜੀ ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ ਤੇ ਨਵਾਂ ਸਾਲ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ। ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਕਰਦੇ ਹੋ, ਬਹੁਤ ਜ਼ਿਆਦਾ ਸ਼ੇਅਰ ਕਰਦੇ ਹੋ। ਕੋਸ਼ਿਸ਼ ਕਰਦੇ ਹੁੰਦੇ ਆ ਗਰਾਊਂਡ ਲੈਵਲ ਤੇ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਈ ਜਾਵੇ। ਬਹੁਤ ਸਾਰੇ ਤੁਹਾਡੇ ਸਵਾਲ ਆਉਂਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਆ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲਿਆ ਜਾਵੇ, ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਜੇਕਰ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਜਾਂ ਫਿਰ ਆਸਟ੍ਰੇਲੀਆ ਪਹੁੰਚ ਚੁੱਕੇ ਹੋ, ਕੋਈ ਪ੍ਰੋਬਲਮ ਹੈ, ਤਾਂ ਅਕਸਰ ਤੁਹਾਨੂੰ ਬੇਨਤੀ ਕਰਦੀ ਹੁੰਦੀ ਹਾਂ ਕਿ ਤੁਸੀਂ ਕਰਨੈਲ ਸਿੰਘ ਜੀ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਇਹਨਾਂ ਦੀ ਮਦਦ ਜਿੰਨੀ ਹੋ ਸਕੇ ਇਹ ਤੁਹਾਡੀ ਜ਼ਰੂਰ ਕਰਨਗੇ। ਸੋ ਅੱਜ ਇਸ ਜਿਹੜਾ ਸਾਲ ਸੀਗਾ, ਇਸ ਦਾ ਆਖਰੀ ਪ੍ਰੋਗਰਾਮ ਸੀ। ਨਵੇਂ ਸਾਲ ਦੇ ਵਿੱਚ ਆਪਾਂ ਦੁਬਾਰਾ ਤੋਂ ਮਿਲਾਂਗੇ। ਵਾਹਿਗੁਰੂ ਤੁਹਾਨੂੰ ਸਭ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਸੋ ਅੱਜ ਲਈ ਫਿਲਹਾਲ ਇੰਨਾ ਹੀ ਜੀ, ਮਿਲਾਂਗੇ ਆਪਾਂ ਅਗਲੇ ਸਾਲ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।